ਬਠਿੰਡਾ ਸ਼ਹਿਰ ਵਿੱਚ ਮਹਾਂਵੀਰ ਦਲ ਦੇ ਹੋਸਪਿਟਲ ਦੇ ਨਾਲ ਪੁਰਾਣੇ ਬੱਸ ਸਟੈਂਡ ਕੋਲੇ ਟੀਚਰ ਹੋਮ ਵੀ ਹੈ, ਮੇਨ ਇੱਥੇ ਕੱਪੜਾ ਮਾਰਕੀਟ ਵੀ ਹੈ। ਇੱਥੇ ਗੰਦਗੀ ਦਾ ਪਿਆ ਢੇਰ, ਗੰਦਗੀ ਦਾ ਪਿਆ ਇੱਥੇ ਦੂਰ ਦੂਰ ਤੱਕ ਖਿਲਰਿਆ ਸਮਾਨ ਬਠਿੰਡਾ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਅਤੇ ਨਗਰ ਨਿਗਮ ਨੂੰ ਖੁਦ ਦਿਖਾ ਰਿਹਾ ਹੈ ਕਿ ਬਠਿੰਡਾ ਸ਼ਹਿਰ ਦੇ ਵਿਕਾਸ ਲਈ, ਸਵੱਛ ਭਾਰਤ ਦੇ ਲਈ ਆਇਆ ਲੱਖਾਂ ਕਰੋੜਾਂ ਰੁਪਏ ਦਾ ਗਰਾਂਟਾਂ ਕਿੱਥੇ ਜਾਂਦੀਆਂ ਨੇ। ਗਰਮੀ ਦਾ ਮੌਸਮ ਹੈ, ਕੋਈ ਵੀ ਬਿਮਾਰੀ ਫੈਲ ਸਕਦੀ ਹੈ, ਜਦ ਕਿ ਇੱਥੇ ਆਵਾਜਾਈ ਦਾ ਇਹ ਮੇਨ ਰਸਤਾ ਲੋਕਾਂ ਦਾ ਹੈਗਾ। ਇੱਥੋਂ ਹੀ ਲੋਕ ਕੱਪੜਾ ਮਾਰਕੀਟ, ਪੁਰਾਣਾ bus stand, teacher home, Mahavir ਦਾ ਹੋਸਪਿਟਲ, ਪਹਿਰਾ ਚੌਕ ਨੂੰ ਇਹ ਰਸਤਾ ਜਾਂਦਾ ਹੈ। ਤਾਂ ਇਸ ਗੰਦਗੀ ਵਿੱਚ ਜਾਨਵਰ ਵੀ ਆਪਣੇ ਪੇਟ ਪਾਲਣ ਲਈ ਕੁਛ ਨਾ ਕੁਛ ਰੋਟੀ ਪਾਣੀ ਦਾ ਜੁਗਾੜ ਕਰਦੇ ਨੇ, ਜੋ ਕਿ ਲੋਕ ਵੀ ਇਸ ਗੱਲ ਨੂੰ ਨਹੀਂ ਸਮਝਦੇ। ਲੋਕ ਗੰਦਗੀ ਦਾ ਥੋੜ੍ਹੀ ਦੇਖ ਕੇ ਹੋਰ ਉੱਥੇ ਗੰਦਗੀ ਸੁੱਟਦੇ ਨੇ, ਤਾਂ ਇਹ ਗੰਦਗੀ ਕਾਰਨ ਇੱਥੇ ਕੋਈ ਵੀ ਬਿਮਾਰੀ ਫੈਲ ਸਕਦੀ ਹੈ। ਸਰ, ਕੀ ਨਾਮ ਹੈ ਤੁਹਾਡਾ?
ਮੈਂ ਨਰੇਸ਼ ਚੋਪੜਾ, ਜ਼ਿਲ੍ਹਾ ਸਕੱਤਰ, ਬਹੁਜਨ ਸਮਾਜ ਪਾਰਟੀ।
ਸਰ, ਜਿਸ ਤਰ੍ਹਾਂ ਤੁਸੀਂ ਪਾਰਟੀ ਨਾਲ ਬਿਲੋਂਗ ਕਰਦੇ ਹੋ ਤਾਂ ਬਠਿੰਡਾ ਸ਼ਹਿਰ ਦੇ ਨਿਵਾਸੀ ਹੋ, ਤਾਂ ਗੰਦਗੀ ਦੇ ਢੇਰ ਤੁਹਾਡੇ ਸਾਹਮਣੇ ਲੱਗੇ ਹੋਏ ਨੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਭ ਤੋਂ ਪਹਿਲਾਂ ਰਾਜ ਕੁਮਾਰ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸ਼ਹਿਰ ਦੇ ਹਾਲਾਤਾਂ ਬਾਰੇ ਦੱਸ ਰਹੇ ਹੋ। ਔਰ ਮੈਂ ਹੁਣੇ ਇੱਧਰ ਦੀ ਲੰਘ ਰਿਹਾ ਸੀ ਔਰ ਦੇਖਿਆ ਇੱਥੇ ਗੰਦਗੀ ਦੇ ਬਹੁਤ ਢੇਰ ਲੱਗੇ ਹੋਏ ਨੇ। ਜਿੱਧਰ ਵੀ ਦੇਖੋ, ਨਿਗਾਹ ਮਾਰੋ, ਗੰਦਗੀ ਹੀ ਹੈ। ਔਰ ਸਰਕਾਰ ਇਸ ਇਸ 'ਤੇ ਕੋਈ ਚਿੰਤਤ ਨਹੀਂ, ਕਿਉਂਕਿ ਇੱਥੇ ਬਿਮਾਰੀਆਂ ਫੈਲ ਰਹੀਆਂ।
ਬਦਬੂ ਵੀ ਇੰਨੀ ਫੈਲ ਰਹੀ ਹੈ ਵੀ ਤੁਸੀਂ ਆਪ ਨਹੀਂ ਖੜ੍ਹ ਸਕਦੇ ਇੱਕ ਮਿੰਟ ਵੀ।
ਬਦਬੂ ਬਦਬੂ ਇੰਨੀ ਆ, ਪਸ਼ੂ ਗੰਦਗੀ ਖਾ ਰਹੇ ਨੇ। ਠੀਕ ਹੈ ਜੀ। ਔਰ ਆਹ ਦੇਖੋ, ਹਰ ਟਾਈਮ ਸਰਕਾਰ ਨੂੰ ਇਸ ਦਾ ਬੰਦੋਬਸਤ ਕਰਨਾ ਚਾਹੀਦਾ। ਕਿਸੇ ਟਾਈਮ ਬਠਿੰਡਾ ਮਹਾਨਗਰ ਇੱਕ ਨੰਬਰ 'ਤੇ ਸੀ ਸਫਾਈ ਦੇ ਮਾਮਲੇ ਵਿੱਚ।
ਤਾਂ ਤੁਸੀਂ ਕੀ ਕਾਰਨ ਸਮਝਦੇ ਹੋ ਵੀ ਇੰਨੀ ਗੰਦਗੀ ਫੈਲੀ ਹੋਈ ਹੈ ਸ਼ਹਿਰ 'ਚ?
ਕਾਰਨ ਇਹੀ ਹੈ ਜੀ, ਜਿਹੜਾ ਐਡਮਿਨਿਸਟ੍ਰੇਸ਼ਨ ਹੈਗਾ ਇਹ ਲਾਪਰਵਾਹ ਹੋਇਆ ਪਿਆ।
ਇਸ ਕਰਕੇ ਇਹ ਗੰਦਗੀ ਆ, ਕਿਉਂਕਿ ਅਗਰ ਹੁਣ ਇੱਥੋਂ ਕਿਸੇ ਲੀਡਰ ਨੇ ਟੱਪਣਾ ਹੋਵੇ, ਠੀਕ ਆ, ਨਾਲ ਦੇ ਨਾਲ ਸਫਾਈਆਂ ਸ਼ੁਰੂ ਹੋ ਜਾਣਗੀਆਂ, ਕਿਉਂਕਿ ਇਹ ਲੋ ਇਹ ਲੋਕਾਂ ਨੂੰ ਵੀ, ਲੋਕ ਵੀ ਬੋਲਦੇ ਨਹੀਂ, ਲੋਕਾਂ ਨੂੰ ਵੀ ਪਸ਼ੂਆਂ ਵਾਂਗੂ ਰਹਿਣ ਦੀ ਆਦਤ ਪੈ ਚੁੱਕੀ ਹੈ। ਇਸ ਕਰਕੇ ਆਸੇ ਪਾਸੇ ਦੇ ਲੋਕ ਲੋਕਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ।
ਤਾਂ ਕਿਸ ਤਰ੍ਹਾਂ ਕੀ ਹੋਣਾ ਚਾਹੀਦਾ ਤੁਹਾਡੇ ਵਿਚਾਰਾਂ ਨਾਲ?
ਮੇਰੇ ਹਿਸਾਬ ਨਾਲ ਤਾਂ ਮੈਮੋਰੈਂਡਮ ਦਿੱਤੇ ਜਾਣ ਕਮਿਸ਼ਨਰ ਦੇ ਨਾਮ।
ਕਾਰਪੋਰੇਸ਼ਨ ਵੱਲੋਂ ਰੋਜ਼ ਹੀ ਬਿਆਨ ਆਉਂਦੇ ਵੀ ਅਸੀਂ ਇੰਨੀਆਂ ਮਸ਼ੀਨਾਂ ਖਰੀਦਣੀਆਂ ਸੀਵਰ ਵਾਸਤੇ, ਕੂੜਾ ਕਰਕਟ ਵਾਸਤੇ, ਪਰ ਹਾਲਾਤ ਹੋਰ ਹਾਲਾਤ।
ਹਾਲਾਤ ਕਹਿਣ ਨੂੰ ਤਾਂ ਬਿਆਨਬਾਜ਼ੀ ਹੈ ਜੀ, ਕੁਛ ਹੀ ਕਹੀ ਜਾਣ, ਠੀਕ ਹੈ ਜੀ, ਪਰ ਆਹ ਹਾਲਾਤ ਦੇਖ ਲਓ, ਤੁਹਾਡੇ ਸਾਹਮਣੇ ਹੀ ਆ।
ਤਾਂ ਤੁਸੀਂ ਪਾਰਟੀ ਤੌਰ 'ਤੇ ਕੀ ਇਸ ਦੀ ਆਵਾਜ਼ ਚੱਕੋਗੇ?
ਅਸੀਂ ਪਾਰਟੀ ਦਾ ਹੁਣ ਨਿਗਾਹ ਮੈਂ ਥੋੜ੍ਹੀ ਟੱਪਰਿਆ, ਹੁਣ ਪਤਾ ਲੱਗਿਆ, ਠੀਕ ਆ। ਅਸੀਂ ਪਾਰਟੀ ਦੇ ਬਿਹਾਫ 'ਤੇ ਅਸੀਂ ਮੈਮੋਰੈਂਡਮ ਦੇਵਾਂਗੇ ਡੀ ਸੀ ਨੂੰ।
Thank you sir ਸਾਡੇ ਗੱਲ।
ਓਕੇ।